ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹੇ ਮੋਗੇ ਦੀ ਆ। ਤਰੀਕ ਹੈਗੀ ਆ ਜੀ ਅੱਜ ਨੌਂ ਤਰੀਕ, ਦਸਵਾਂ ਮਹੀਨਾ ਤੇ ਦੋ ਹਜ਼ਾਰ ਤੇਈ। ਤਿੰਨ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਬੀਰ ਸਿੰਘ, ਪਿੰਡ ਬੱਧਨੀ ਕਲਾਂ ਵੀਰੇ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਚੁਰਾਨਵੇਂ ਛੇ ਤੇਤੀ ਉੱਨੀ ਨੌ ਸੌ ਸੱਤ।
ਠੀਕ ਆ, ਆਪਾਂ ਪਹਿਲਾਂ ਵੀਡੀਓ ਪਾਈਆਂ, ਸੇਲ ਹੋ ਗਏ ਸੀ ਪਸ਼ੂ?
ਹਾਂਜੀ ਵੀਰੇ।
ਅੱਜ ਤਿੰਨ ਐਨੀਮਲ ਸੇਲ ਆ, ਝੋਟੀ ਤੋਂ ਸ਼ੁਰੂ ਕਰ ਲਾਂਗੇ। ਇਹਦੀ ਕੀ ਡਿਟੇਲ ਆ ਜੀ?
ਇਹ ਥੱਲੇ ਵੀਰੇ ਅੱਠ ਸਾਢੇ ਅੱਠ ਕਿਲੋ ਦੁੱਧ ਆ।
ਬੱਚਾ ਕੀ ਹੈ ਜੀ ਮਗਰ?
ਬੱਚਾ ਮਗਰ ਕੱਟਾ, ਪੌਣੇ ਕੁ ਦੋ ਮਹੀਨੇ ਦੀ ਸੂਈ ਵੀ ਆ।
ਠੀਕ ਹੈ ਜੀ, ਤੇ ਏ ਆਈ ਵਗੈਰਾ ਤਾਂ ਨਹੀਂ ਹੋਈ?
ਨਹੀਂ ਵੀਰੇ, ਹਜੇ ਨਹੀਂ ਹੋਈ।
ਠੀਕ ਆ, ਕਿੰਨਾ, ਅੱਠ ਕਿਲੋ ਹੈ?
ਹਾਂਜੀ, ਅੱਠ ਤੋਂ ਪੂਰਾ ਬਾਹਰ ਹੀ ਹੋਊਗਾ, ਆਪਾਂ ਅੱਠ ਹੀ ਦੱਸਾਂਗੇ।
ਠੀਕ ਆ ਜੀ, ਤੇ ਥਣਾਂ ਦੀ ਪ੍ਰੋਪਰ ਓਕੇ, ਚਵਾਈ ਇੱਕ ਨੰਬਰ ਆ ਜੀ?
ਹਾਂਜੀ ਵੀਰੇ, ਹਾਂਜੀ ਵੀਰੇ, ਪੂਰੀ।
ਤੋਰ ਕੇ ਦਿਖਾ ਦਿਓ ਜੀ। ਕਿੰਨਵੇਂ ਸੂਏ ਸੂਈ ਆ ਜੀ?
ਦੂਜਾ ਸੂਆ ਸੂਈ ਵੀ ਹੈ ਵੀਰੇ।
ਦੂਜਾ ਸੂਆ ਸੂਈ ਆ, ਲਗਭਗ ਦੋ ਮਹੀਨਿਆਂ ਦੇ ਆਸ-ਪਾਸ ਬਾਈ ਕਹਿੰਦਾ ਟਾਈਮ ਹੋ ਗਿਆ। ਮਗਰ ਕੱਟਾ ਏ ਸੂਈ ਨੂੰ। ਅੱਠ ਕਿਲੋ ਤੋਂ ਪਲੱਸ ਹੀ ਦੁੱਧ ਆ ਤੇ ਪਰ ਅੱਠ ਕਿਲੋ ਦੀ ਗਾਰੰਟੀ ਲੈਂਦੇ ਬਾਈ। ਤਸੱਲੀ ਤੁਸੀਂ ਆਪ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਓ, ਆਪਦੀ ਕਰਕੇ ਲਿਜਾ ਸਕਦਾ ਜੀ। ਫੇਸ ਕੁਆਲਿਟੀ ਸੋਹਣੀ ਆ, ਕੱਦ ਕਾਠ ਚੰਗਾ। ਸੱਜਰ ਨੇ ਬਾਈ ਕਿੰਨਾ ਦੁੱਧ ਦਿੱਤਾ ਇਹਨੇ?
ਠੀਕ ਆ ਬਾਈ, ਬਾਰਾਂ ਤੇਰਾਂ ਕਿਲੋ।
ਸੱਜਰ ਨੇ ਬਾਰਾਂ ਤੇਰਾਂ ਕਿਲੋ ਦੁੱਧ ਦੱਸ- ਦਿੱਤਾ ਮਾਲਕਾਂ ਨੇ ਦੱਸਿਆ। ਬਾਈ ਦੀ ਲਿਆਂਦੀ ਹੋਈ ਆ। ਥਣਾਂ ਦੇ ਸਾਈਜ਼ ਤੁਸੀਂ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਆ, ਸੋਹਣੇ ਆ ਚਾਰੇ ਥਣ, ਨਿਖੜਵੇਂ ਇੱਕੋ ਸਾਈਜ਼ ਦੇ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਉੱਚੇ ਲੰਮੇ ਕੱਦ ਕਾਠ ਦੀ। ਸੀਲ ਸਾਊ ਪੂਰੀ ਆ ਜੀ?
ਹਾਂਜੀ ਵੀਰੇ, ਪੂਰੀ ਸੀਲ ਸਾਊ।
ਕੀ ਮੁੱਲ ਆ ਜਾਇਜ਼ ਆ ਜੀ ਇਹਦਾ?
ਪਚਵੰਜਾ ਹਜ਼ਾਰ ਦੀ ਦੇ ਦਿਆਂਗੇ ਵੀਰੇ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ ਵੀਰੇ, ਹੋ ਜਾਊ।
ਪਚਵੰਜਾ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ, ਮੌਕੇ ਤੇ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ। ਦੋ ਕੱਟੀਆਂ ਬਾਈ ਦੀਆਂ ਸੇਲ ਆ। ਬੂਰੀ ਕੱਟੀ ਦੀ ਡਿਟੇਲ ਪੁੱਛ ਲੈਨੇ, ਇਹਦੀ ਕੀ ਡਿਟੇਲ ਆ ਜੀ?
ਇਹ ਅੱਠ ਮਹੀਨੇ ਦੀ ਹੈ ਵੀਰੇ।
ਠੀਕ ਆ ਜੀ, ਤੇ ਮਾਂ ਦਾ ਮਿਲਕ ਰਿਕਾਰਡ ਬਾਈ?
ਠੀਕ ਹੈ ਵੀਰੇ, ਤੇਰਾਂ ਚੌਦਾਂ ਕਿਲੋ।
ਤੇਰਾਂ ਚੌਦਾਂ ਕਿਲੋ। ਜਾਤ ਬਰੀਡ ਦੀ ਚੰਗੀ ਆ, ਤੁਸੀਂ ਦੇਖ ਸਕਦੇ ਹੋ। ਬੱਲੀ ਨੀਲੀ ਰਾਵੀ ਚੋਂ ਪੈਂਦੀ ਆ ਨਾ ਜੀ?
ਹਾਂਜੀ ਵੀਰੇ।
ਬੱਲੀ ਬੂਰੀ ਚ ਪੈਂਦੀ ਆ। ਬਾਕੀ ਝੋਲੀ ਤੁਹਾਨੂੰ ਦਿਖਾ ਦਿੰਨੇ ਆ। ਥਣ ਤੁਸੀਂ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ, ਕੋਈ ਵਾਧੂ ਸ਼ਾਖ ਨਹੀਂ। ਸੋਹਣੀ ਫੇਸ ਕੁਆਲਿਟੀ ਆ, ਸਿੰਗ ਵੀ ਸੋਹਣਾ ਕੁੰਡਾ ਬੰਦਾ ਹੁੰਦਾ ਏ। ਅੱਠ ਮਹੀਨੇ ਉਮਰ ਆ ਬਾਈ?
ਹਾਂਜੀ ਵੀਰੇ, ਅੱਠ ਮਹੀਨੇ।
ਕੀ ਮੁੱਲ ਆ ਜੀ ਇਹਦਾ?
ਇਹ ਸੋਲਾਂ ਹਜ਼ਾਰ ਦੀ ਦੇ ਦਿਆਂਗੇ ਵੀਰੇ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ ਵੀਰੇ।
ਦੋ ਨੰਬਰ ਨੀਲੀ ਰਾਵੀ ਇਹ।
ਇਹ ਨੀਲੀ ਰਾਵੀ ਹੈ ਵੀਰੇ, ਚੌਦਾਂ ਮਹੀਨਿਆਂ ਦੀ ਕੱਟੀ ਆ।
ਠੀਕ ਆ ਜੀ, ਇਹਦਾ ਮਾਂ ਦਾ ਮਿਲਕ ਰਿਕਾਰਡ ਜੀ?
ਇਹਦੇ ਥੱਲੇ ਸੋਲਾਂ ਕਿਲੋ ਸੀਗੇ ਜੀ ਇਹਦੀ ਮਾਂ।
ਠੀਕ ਆ, ਮਾਲਕਾਂ ਨੇ ਸੋਲਾਂ ਕਿਲੋ ਮਿਲਕ ਰਿਕਾਰਡ ਦੱਸਿਆ। ਬਾਕੀ ਝੋਲੀ ਬਹੁਤ ਚੰਗੀ ਆ, ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ ਜੀ। ਥੋੜਾ ਜਿਹਾ ਓਪਰਾ ਕਰਦਾ ਜੀ ਪਸ਼ੂ। ਸੋਹਣਾ ਥਣ, ਸੋਹਣੀ ਝੋਲੀ ਲੱਗੀ ਆ ਜੀ। ਬਾਕੀ ਕੱਦ ਕਾਠ ਦੇ ਪੱਖ ਤੋਂ ਚੰਗੀ ਆ, ਸੋਹਣੀ ਫੇਸ ਕੁਆਲਿਟੀ ਆ। ਥੋੜਾ ਜਿਹਾ ਡਰਦਾ, ਹਾਈਟ ਚੰਗੀ ਆ ਜੀ। ਉਮਰ ਬਾਈ ਚੌਦਾਂ ਮਹੀਨੇ ਦੱਸਦਾ, ਫੇਸ ਕੁਆਲਿਟੀ ਸੋਹਣੀ ਆ। ਬਾਕੀ ਨਿਸ਼ਾਨੀਆਂ ਸਾਰੀਆਂ ਪੂਰੀਆਂ ਕਰਦੀ ਆ ਜੀ ਨੀਲੀ ਰਾਵੀ ਦੀਆਂ। ਕੱਦ ਕਾਠ ਵੀ ਚੰਗਾ, ਚੰਗੀ ਸੇਵਾ ਗੌਰ ਹੋ ਜੇ ਟੌਪ ਦੀ ਝੋਟੀ ਤਿਆਰ ਹੋ ਜੂ। ਕੀ ਮੁੱਲ ਆ ਜੀ ਇਹਦਾ?
ਇਹ ਚੌਵੀ ਹਜ਼ਾਰ ਦੀ ਦੇ ਦਿਆਂਗੇ ਵੀਰੇ।
ਮਾਨਤਾਨ ਹੋ ਜੂ ਵਿੱਚੋਂ ਹੀ?
ਹਾਂਜੀ ਵੀਰੇ, ਹੋ ਜੂ।
ਚੌਵੀ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ, ਵਿੱਚੋਂ ਮਾਨਤਾਨ ਕਰ ਦੇਣਗੇ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।